ਜਿਹੜਾ ਪੰਜਾਬ ਦਾ ਜਿਹੜਾ ਘਰ ਦਾ ਹੀ ਨਹੀਂ ਆਪਣਾ ਕੁਝ ਕਰ ਸਕਦਾ, ਜਿਹੜੀ ਆਪਦੀ ਕਨਸਟੀਟਿਊਂਸੀ ਆ ਉਹਦਾ ਨਹੀਂ ਕੁਝ ਕਰ ਸਕਿਆ, ਤੇ ਉਹ ਬਾਕੀਆਂ ਦਾ ਕੀ ਕਰੂਗਾ? ਤੇ ਮਜਬੂਰਨ ਅੱਜ ਮੈਨੂੰ ਉਰੇ ਆਉਣਾ ਪਿਆ। ਮੈਨੂੰ ਸੀ ਵੀ ਮੁੱਖ ਮੰਤਰੀ ਦਾ ਏਰੀਆ ਕੁਛ ਕਰੂ, ਕੁਛ ਕਰੂ, ਕੁਛ ਕਰੂ, ਪਰ ਹੁਣ ਜਦੋਂ ਹਾਜੀ ਹੋਇਆ, ਇੱਕ ਇਲੈਕਸ਼ਨ ਸੀ ਹੁਣ ਬਾਈ ਇਲੈਕਸ਼ਨ, ਮੈਨੂੰ ਸਾਰੇ ਹੀ ਜਾ ਕੇ ਧੂਰੀ ਦੇ ਤੇ ਇਸ ਜ਼ਿਲ੍ਹੇ ਦੇ ਬੀਜੇਪੀ ਦੇ ਸਾਡੀ ਲੀਡਰਸ਼ਿਪ ਵੀ, ਸਾਡੇ ਵਰਕਰ ਵੀ, ਉਹ ਜਾ ਕੇ ਆਹ ਦੁਕਾਨਦਾਰ ਐਸੋਸੀਏਸ਼ਨ ਸਾਰੀਆਂ ਇਕੱਠੇ ਹੋ ਕੇ ਆੜ੍ਹਤੀਏ ਸਾਰੇ ਵੀ ਜੀ ਉਹ ਇਲੈਕਸ਼ਨ ਕਰਕੇ ਉੱਥੇ ਆਏ ਹੋਏ ਸੀ, ਤੇ ਸਾਰਿਆਂ ਨੇ ਮੈਨੂੰ ਤਿੰਨ ਦਿਨ ਲਗਾਤਾਰ ਮੈਨੂੰ ਘੇਰਿਆ, ਇਹ ਗੱਲ ਕਹੀ ਵੀ ਧੂਰੀ ਦੋ ਹਿੱਸਿਆਂ 'ਚ ਵੰਡਿਆ ਹੋਇਆ, ਬਾਈ ਇੱਕੀ ਪੇਅਰ ਨੇ ਟ੍ਰੇਨ ਦੇ ਜਿਹੜੇ ਆਉਣ ਜਾਣ, ਮਤਲਬ ਉਹ ਉਰਿਓਂ ਨਿਕਲਦੇ ਆ, ਤੇ ਤਕਰੀਬਨ ਤਿੰਨ ਚਾਰ ਘੰਟੇ ਕਦੇ ਕਦੇ ਤਾਂ ਲਗਾਤਾਰ ਘੰਟਾ ਘੰਟਾ ਇਹ ਫਾਟਕ ਬੰਦ ਰਹਿੰਦਾ। ਜੇ ਤੁਸੀਂ ਕਿਸੇ ਨੇ ਸਕੂਲ ਜਾਣਾ, ਕਿਸੇ ਨੇ ਹਸਪਤਾਲ ਜਾਣਾ, ਕਿਸੇ ਨੇ ਕੋਈ ਬਾਹਰ ਜਾਣਾ, ਜੇ ਉਰੇ ਹੀ ਉਹ ਘੰਟਿਆਂ ਬੱਧੀ ਫਸਿਆ ਰਿਹਾ, ਜਿਹੜੀ ਕਿ ਰਾਜਧਾਨੀ ਆਮ ਆਦਮੀ ਪਾਰਟੀ ਦੀ, ਤੇ ਬਾਕੀ ਆਪਾਂ ਕੀ ਕਰਾਂਗੇ? ਇਸੇ ਤਰੀਕੇ ਨਾਲ ਸਾਰੇ ਪੰਜਾਬ ਦੇ, ਮੇਰਾ ਹਲਕਾ ਲੁਧਿਆਣਾ ਜਿੱਥੋਂ ਮੈਂ ਆਉਣਾ, ਉੱਥੇ ਸਾਡਾ ਪਿੰਡ ਆ, ਜਿਵੇਂ ਨਾਲ ਦੋਰਾਹਾ ਸ਼ਹਿਰ ਆ, ਉੱਥੇ ਦਾ ਫਾਟਕ ਆ, ਅਸੀਂ ਕਹਿ ਕਹਿ ਥੱਕ ਗਏ, ਕਹਿ ਕਹਿ ਥੱਕ ਗਏ, ਅੱਜ ਤੱਕ ਉਹਦੀ ਪਰਮਿਸ਼ਨ ਨਹੀਂ ਦਿੰਦੇ।
ਅੱਜ ਧੂਰੀ ਜਾਏ ਕੀ ਕਹਿਣਾ ਹੈ?
ਦੇਖੋ, ਅੱਜ ਮੈਂ ਜਿਹੜਾ ਮੈਂ ਸਮਝਦਾ ਪੰਜਾਬ ਦਾ, ਜਿਹਨੂੰ ਆਮ ਆਦਮੀ ਪਾਰਟੀ ਦੀ ਰਾਜਨੀਤੀ ਦੀ ਰਾਜਧਾਨੀ ਕਹਿ ਲਓ, ਅੱਜ ਮੁੱਖ ਮੰਤਰੀ ਆ ਜਿਹੜੇ ਭਗਵੰਤ ਮਾਨ ਸਰ, ਉਹ ਵੀ ਇੱਥੋਂ ਬਣ ਕੇ ਗਏ ਨੇ, ਦੋ ਵਾਰ ਉਹ ਮੈਂਬਰ ਪਾਰਲੀਮੈਂਟ ਰਹਿ ਲਏ। ਤੇ ਮੈਂ ਹੈਰਾਨ ਪਰੇਸ਼ਾਨ ਆ, ਐਮਪੀ ਦਾ ਕੰਮ ਸਭ ਤੋਂ ਜ਼ਿਆਦਾ ਜਿਹੜਾ ਏ ਉਹ ਰੇਲਵੇ ਦਾ ਹੁੰਦਾ ਕਰਨ ਦਾ, ਉਹਦਾ ਸਮਾਰਟ ਸਿਟੀ ਲਿਆਉਣਾ ਹੁੰਦਾ, ਉਹਦਾ ਸੈਂਟਰ ਤੋਂ ਏਅਰਪੋਰਟ ਲਿਆਉਣਾ ਹੁੰਦਾ, ਕਿਉਂਕਿ ਜਿਹੜੇ ਇਹ ਮਹਿਕਮੇ ਸੈਂਟਰ ਦੇ ਆ ਨਾ, ਉਹਦੇ ਵਿੱਚ ਮੈਂ ਹੈਰਾਨ ਹੋ ਗਿਆ। ਸਾਢੇ ਤਿੰਨ ਸਾਲ ਮੈਨੂੰ ਦੇਖਦੇ ਨੂੰ ਹੋ ਗਏ, ਸਾਲ ਮੈਨੂੰ ਵੀ ਮੰਤਰੀ ਬਣੇ ਨੂੰ, ਰੇਲ ਮੰਤਰੀ ਬਣੇ ਨੂੰ ਹੋ ਗਏ। ਕੋਈ ਪੰਜਾਬ ਦਾ ਮੈਂ ਸਮਝਦਾ ਐਸਾ ਕੋਨਾ ਨਹੀਂ ਜਿੱਥੋਂ ਮੈਨੂੰ ਕੋਈ ਸੰਸਥਾ, ਕੋਈ ਐਨਜੀਓ, ਮੈਂ ਇਹ ਆਪਣੀ ਪਾਰਟੀ ਤੋਂ ਇਲਾਵਾ ਦੀ ਗੱਲ ਕਰਦਾ, ਦੂਜੇ ਪਾਰਟੀਆਂ ਦੇ ਮੈਂਬਰ ਪਾਰਲੀਮੈਂਟ ਆਮ ਆਦਮੀ ਤੋਂ ਸਿਵਾਏ, ਪਰ ਆਮ ਆਦਮੀ ਪਾਰਟੀ ਦਾ ਇੱਕ ਵੀ ਅੱਜ ਤੱਕ ਮੈਂ ਕਹਿ ਕੇ ਥੱਕ ਗਿਆ ਵੀ ਇਹ ਪੰਜਾਬ ਦੀ ਗੱਲ ਆ ਭਾਈ, ਇਹ ਪਾਰਟੀਆਂ ਦੀ ਗੱਲ ਨਹੀਂ। ਮੈਂ ਕੋਈ ਕਿਸੇ ਪਾਰਟੀ ਦੀ ਜਦੋਂ ਸਰਕਾਰ ਬਣ ਜਾਂਦੀ ਆ, ਮੁੱਖ ਮੰਤਰੀ ਵੀ ਸਭ ਦਾ ਹੁੰਦਾ ਤੇ ਮੰਤਰੀ ਵੀ ਸਭ ਦਾ ਹੁੰਦਾ, ਪਰ ਜੂੰ ਨਹੀਂ ਸਰਕੀ। ਇਹ ਜਿਹੜਾ ਮੁੱਖ ਮੰਤਰੀ ਆ ਇੱਥੇ, ਮੈਨੂੰ ਤਾਂ ਹੈਰਾਨ ਹੋ ਗਿਆ ਮੈਂ, ਇਹ ਪਤਾ ਲੱਗਿਆ ਵੀ ਧੂਰੀ ਦੇ ਵਿੱਚ ਇਹ ਮੁੱਖ ਮੰਤਰੀ ਜਿਹੜਾ ਦਸ ਸਾਲ ਤੇ ਆ, ਸਾਢੇ ਤੇਰਾਂ ਚੌਦਾਂ ਸਾਲ ਹੋ ਗਏ ਇੱਥੇ ਦੇ ਲੋਕ ਵੋਟ ਪਾਉਂਦੇ ਨੂੰ, ਤੇ ਇੱਕ ਆਪਣਾ ਮਕਾਨ ਵੀ ਉਰੇ ਹੈ ਨਹੀਂ। ਮਕਾਨ ਵੀ, ਘਰ ਵੀ, ਮੈਂ ਨਹੀਂ ਕਹਿੰਦਾ ਮਕਾਨ ਆਪਣਾ ਹੋ ਸਕਦਾ, ਹਰ ਦੇ ਕੋਲ ਜਾਇਦਾਦ ਤਾਂ ਨਹੀਂ ਹੁੰਦੀ, ਪਰ ਮਕਾਨ ਕਿਸੇ ਪਾਰਟੀ ਦੇ ਵਰਕਰ ਦਾ, ਕਿਸੇ ਵਲੰਟੀਅਰ ਦਾ, ਕਿਸੇ ਕਿਰਾਏ ਤੇ ਲਿਆ ਜਾ ਸਕਦਾ ਜਿੱਥੇ ਮੁੱਖ ਮੰਤਰੀ ਰਵੇ, ਮੁੱਖ ਮੰਤਰੀ ਧਰਮ ਧਰਮ ਪਤਨੀ ਰਵੇ ਆ ਕੇ। ਆਹ ਬੀਜੇਪੀ ਦੀ ਸਾਡੀ ਟੀਮ ਬੈਠੀ ਆ, ਸਾਡੇ ਜ਼ਿਲ੍ਹਾ ਪ੍ਰਧਾਨ ਬੈਠੇ ਆ, ਸਾਡੇ ਇਲੈਕਸ਼ਨ ਲੜੀ ਵਿਧਾਨ ਸਭਾ ਦੀ ਉਹ ਬੈਠੇ ਆ, ਸਾਡੇ ਸਾਰੇ ਜਨਰਲ ਸੈਕਟਰੀ ਬੈਠੇ ਆ, ਸਾਡੇ ਸਾਰੇ ਹੀ ਜਿਹੜੇ ਉਰੇ ਦੇ ਮੰਡਲ ਪ੍ਰਧਾਨ ਨੇ, ਮੰਡਲ ਦੀ ਬਾਡੀ ਆ ਸਾਡੀ, ਸਾਡੇ ਕਾਉਂਸਲਰ ਨੇ, ਐਕਸ ਕਾਉਂਸਲਰ ਨੇ ਬੀਜੇਪੀ ਦੇ, ਉਹ ਸਾਰੇ ਬੈਠੇ। ਇਹ ਲਗਾਤਾਰ ਮੈਨੂੰ ਇਸ ਗੱਲ ਬਾਰੇ ਬਾਰ-ਬਾਰ ਜਦੋਂ ਵੀ ਬੀਜੇਪੀ ਦੀ ਕੋਈ ਮੀਟਿੰਗ ਹੁੰਦੀ ਸੀ, ਇਹ ਮੈਨੂੰ ਕਹਿੰਦੇ ਸੀ। ਮੈਨੂੰ ਸੀ ਵੀ ਮੁੱਖ ਮੰਤਰੀ ਦਾ ਏਰੀਆ ਕੁਛ ਕਰੂ, ਕੁਛ ਕਰੂ, ਕੁਛ ਕਰੂ, ਪਰ ਹੁਣ ਜਦੋਂ ਹੱਦ ਹੀ ਹੋਈ, ਇੱਕ ਇਲੈਕਸ਼ਨ ਸੀ ਹੁਣ ਬਾਈ ਇਲੈਕਸ਼ਨ, ਮੈਨੂੰ ਸਾਰੇ ਹੀ ਜਾ ਕੇ ਧੂਰੀ ਦੇ ਤੇ ਇਸ ਜ਼ਿਲ੍ਹੇ ਦੇ ਬੀਜੇਪੀ ਦੇ ਸਾਡੀ ਲੀਡਰਸ਼ਿਪ ਵੀ, ਸਾਡੇ ਵਰਕਰ ਵੀ, ਉਹ ਜਾ ਕੇ ਆਹ ਦੁਕਾਨਦਾਰ ਐਸੋਸੀਏਸ਼ਨ ਸਾਰੀਆਂ ਇਕੱਠੇ ਹੋ ਕੇ, ਆੜ੍ਹਤੀਏ ਸਾਰੇ ਵੀ ਜੀ ਉਹ ਇਲੈਕਸ਼ਨ ਕਰਕੇ ਉੱਥੇ ਆਏ ਹੋਏ ਸੀ, ਤੇ ਸਾਰਿਆਂ ਨੇ ਮੈਨੂੰ ਤਿੰਨ ਦਿਨ ਲਗਾਤਾਰ ਮੈਨੂੰ ਘੇਰਿਆ, ਇਹ ਗੱਲ ਕਹੀ ਵੀ ਧੂਰੀ ਦੋ ਹਿੱਸਿਆਂ 'ਚ ਵੰਡਿਆ ਹੋਇਆ, ਬਾਈ ਇੱਕੀ ਪੇਅਰ ਨੇ ਟ੍ਰੇਨ ਦੇ ਜਿਹੜੇ ਆਉਣ ਜਾਣ, ਮਤਲਬ ਉਹ ਉਰਿਓਂ ਨਿਕਲਦੇ ਆ, ਤੇ ਤਕਰੀਬਨ ਤਿੰਨ ਚਾਰ ਘੰਟੇ, ਕਦੇ ਕਦੇ ਤਾਂ ਲਗਾਤਾਰ ਘੰਟਾ ਘੰਟਾ ਇਹ ਫਾਟਕ ਬੰਦ ਰਹਿੰਦਾ। ਜੇ ਤੁਸੀਂ ਕਿਸੇ ਨੇ ਸਕੂਲ ਜਾਣਾ, ਕਿਸੇ ਨੇ ਹਸਪਤਾਲ ਜਾਣਾ, ਕਿਸੇ ਨੇ ਕੋਈ ਬਾਹਰ ਜਾਣਾ, ਜੇ ਉਰੇ ਹੀ ਉਹ ਘੰਟਿਆਂ ਬੱਧੀ ਫਸਿਆ ਰਿਹਾ, ਜਿਹੜੀ ਕਿ ਰਾਜਧਾਨੀ ਆਮ ਆਦਮੀ ਪਾਰਟੀ ਦੀ, ਤੇ ਬਾਕੀ ਆਪਾਂ ਕੀ ਕਰਾਂਗੇ? ਇਸੇ ਤਰੀਕੇ ਨਾਲ ਸਾਰੇ ਪੰਜਾਬ ਦੇ, ਮੇਰਾ ਹਲਕਾ ਲੁਧਿਆਣਾ ਜਿੱਥੋਂ ਮੈਂ ਆਉਣਾ, ਉੱਥੇ ਸਾਡਾ ਪਿੰਡ ਆ, ਜਿਵੇਂ ਨਾਲ ਦੋਰਾਹਾ ਸ਼ਹਿਰ ਆ, ਉੱਥੇ ਦਾ ਫਾਟਕ ਆ, ਅਸੀਂ ਕਹਿ ਕਹਿ ਥੱਕ ਗਏ, ਕਹਿ ਕਹਿ ਥੱਕ ਗਏ, ਅੱਜ ਤੱਕ ਉਹਦੀ ਪਰਮਿਸ਼ਨ ਨਹੀਂ ਦਿੰਦੇ। ਉਹ ਇੱਕ ਐਸਡੀਓ ਨੇ ਸਾਈਨ ਕਰਨੇ ਆ ਪੀਡਬਲਯੂਡੀ ਮਹਿਕਮੇ ਦੇ ਨੇ, ਕਿਉਂਕਿ ਜਿਹੜਾ ਪੁਲ ਲਹਿਣਾ ਹੁੰਦਾ, ਚਾਹੇ ਬਣਾ ਪੂਰਾ ਰੇਲਵੇ ਦਊਗੀ, ਪਰ ਜਿਹੜਾ ਪੁਲ ਲਹਿਣਾ ਉਹ ਤਾਂ ਪੀਡਬਲਯੂਡੀ ਜਾਂ ਮਿਊਨਿਸਪਲ ਕਾਰਪੋਰੇਸ਼ਨ ਦੀ ਸੜਕ ਤੇ ਲਹਿਣਾ ਹੈ। ਉਹ ਮਨਜ਼ੂਰੀ ਹੈ ਜਿਹੜੀ ਉਹ ਪੰਜਾਬ ਸਰਕਾਰ ਨੂੰ ਦੇਣੀ, ਉਹ ਮਨਜ਼ੂਰੀ ਨਹੀਂ ਦਿੰਦੇ ਅੱਜ ਤੱਕ। ਮੈਂ ਕਹਿ ਕੇ ਮੁੱਖ ਮੰਤਰੀ ਪੰਜ ਦਿਨ ਉੱਥੋਂ ਭੱਜ ਗਿਆ। ਜਦੋਂ ਮੈਂ ਉੱਥੇ ਗੱਲ ਕਰ ਰਿਹਾ ਸੀ ਇਲੈਕਸ਼ਨ 'ਚ ਵੀ ਮੈਂ ਤੁਹਾਨੂੰ ਭਾਈ ਘੇਰੂੰਗਾ, ਅੜਤਾਲੀ ਘੰਟੇ ਦਾ ਸਮਾਂ ਤੁਹਾਡੇ ਕੋਲ, ਪਰ ਉਦੋਂ ਮੁੱਖ ਮੰਤਰੀ ਸਾਹਿਬ ਚਲੇ ਗਏ, ਉੱਥੋਂ ਵੜੇ ਨਹੀਂ। ਹੁਣ ਮੈਂ ਫੇਰ ਫੜਨੇ, ਲੋਕਾਂ ਦੇ ਖਾਤਰ ਖੜਨੇ, ਮੈਂ ਤਾਂ ਮੇਰਾ ਤਾਂ ਕੋਈ ਨਿੱਜੀ ਨਹੀਂ। ਤੇ ਅੱਜ ਮੁੱਖ ਮੰਤਰੀ ਸਾਹਿਬ ਇੰਨੇ ਘਬਰਾ ਗਏ, ਕਿਉਂਕਿ ਸਰਕਾਰ ਉਹਨਾਂ ਦੀ ਹੈ। ਜਦੋਂ ਆ ਮੇਰੀ ਟ੍ਰੇਨ ਆ ਜਿਹੜੀ ਆ ਧੂਰੀ ਤੋਂ ਇੱਕ ਕਿਲੋਮੀਟਰ ਫਾਟਕ ਤੋਂ ਪਿੱਛੇ ਸੀ, ਇੱਕ ਕਿਲੋਮੀਟਰ ਪਿੱਛੇ ਸੀ, ਤੇ ਉਹਨਾਂ ਦੇ ਮਹਿਕਮੇ ਅਫਸਰਾਂ ਨੇ ਦੱਸਿਆ ਵੀ ਆਵੜੇ ਜੀ ਟ੍ਰੇਨ ਤਾਂ ਹੁਣ ਕੀ ਕਰੀਏ? ਤਾਂ ਮੁੱਖ ਮੰਤਰੀ ਨੇ ਇੱਕ ਜਾਲੀ ਨਕਲੀ ਝੂਠਾ ਟਵੀਟ ਕੀਤਾ। ਦੇਖੋ ਮੁੱਖ ਮੰਤਰੀ ਮਤਲਬ ਇੰਨਾ ਪੂਰੇ ਲੋਕਾਂ ਨੂੰ ਮੈਂ ਪੁੱਛਿਆ ਕਦੇ ਆਇਆ ਦੇਖਿਆ? ਕਹਿੰਦੇ ਨਾ ਜੀ ਕਦੇ ਦੇਖਿਆ ਹੀ ਨਹੀਂ ਜੀ, ਕਿਸੇ ਨੇ ਵੋਟ ਪਾਤੀ ਕਿਸੇ ਨੂੰ ਲੱਭਿਆ ਨਹੀਂ। ਤੇ ਹੁਣ ਝੂਠਾ ਟਵੀਟ ਕੀਤਾ ਹੈ। ਮੇਰੇ ਨਾਲ ਸਾਰੇ ਮਹਿਕਮੇ ਆ, ਸਭ ਕੁਝ ਆ, ਮੈਂ ਤਾਂ ਉਡੀਕਦਾ ਵੀ ਆਵੇ। ਤੇ ਅੱਜ ਤੱਕ ਮੁੱਖ ਮੰਤਰੀ ਨੇ ਮੇਰੇ ਨਾਲ ਜਾਂ ਮੇਰੇ ਮਹਿਕਮੇ ਨਾਲ ਆਪ ਜਾਂ ਚੀਫ ਮਿਨਿਸਟਰ ਦੇ ਮਹਿਕਮੇ ਆਫਿਸ ਨੇ ਅੱਜ ਤੱਕ ਕੋਈ ਵੀ ਗੱਲ ਕੀਤੀ ਹੋਵੇ, ਇੱਕ ਵਾਰੀ ਵੀ ਜੇ ਉਹਨਾਂ ਨੇ ਮੇਰੇ ਆਫਿਸ ਨਾਲ ਜਾਂ ਬੜੇ ਮੰਤਰੀ ਜੀ ਜਿਹੜੇ ਵੈਸ਼ਨਵ ਜੀ ਨੇ ਉਹਨਾਂ ਦੇ ਨਾਲ ਮੁੱਖ ਮੰਤਰੀ ਦੀ ਐਜ਼ ਏ ਐਮਐਲਏ ਇੱਥੇ ਦੇ ਨੁਮਾਇੰਦੇ ਹੋਣ ਨਾਤੇ, ਨਾ ਮੁੱਖ ਮੰਤਰੀ ਹੋਣ ਨਾਤੇ ਇੱਕ ਚਿੱਠੀ ਇੱਕ ਚਿੱਠੀ ਵੀ ਜੇ ਰੇਲਵੇ ਮਹਿਕਮੇ ਨੂੰ ਉਹਨਾਂ ਨੇ ਲਿਖੀ ਹੋਵੇ, ਨਾ ਉਹਨਾਂ ਦੇ ਕਿਸੇ ਓਐਸਡੀ ਨੇ, ਨਾ ਉਹਨਾਂ ਦੇ ਪ੍ਰਿੰਸੀਪਲ ਸੈਕਟਰੀ ਨੇ, ਨਾ ਉਹਨਾਂ ਦੇ ਚੀਫ ਸੈਕਟਰੀ ਨੇ, ਕਿਸੇ ਨੇ ਕੋਈ ਵੀ ਚਿੱਠੀ ਲਿਖੀ। ਅੱਜ ਇੱਕ ਝੂਠਾ ਟਵੀਟ ਕਰਕੇ ਵੀ ਆਪਣੇ ਆਪ ਹੀ ਕੀਮਤ ਬਣਾ ਕੇ ਵੀ ਪਾਸ ਕਿੱਥੋਂ ਹੋ ਗਿਆ? ਪਾਸ ਤਾਂ ਅੱਜ ਆਇਆ ਮੈਂ ਉਰੇ, ਹੁਣ ਦੇਖਾਂਗੇ ਵੀ ਕੀ ਆ ਕੀ ਨਹੀਂਗਾ। ਅਫਸਰਾਂ ਨੂੰ ਕਵਾਂਗੇ ਵੀ ਭਾਈ ਦੇਖੋ ਲਿਆਓ ਫਾਈਲ ਇਹਦੀ, ਇਹਨੂੰ ਬਣਾਈਏ। ਅਸੀਂ ਤਾਂ ਕਹਿੰਦੇ ਆ ਮੁੱਖ ਮੰਤਰੀ ਸਾਹਿਬ ਕੱਲਾ ਇਹ ਨਹੀਂ, ਜਿਹੜੇ ਵੀ ਹੋਰ ਜ਼ਰੂਰੀ ਨੇ ਤੁਸੀਂ ਆ ਕੇ ਗੱਲ ਕਰੋ, ਤੁਹਾਡੇ ਆਫੀਸਰ ਸਾਡੇ ਨਾਲ ਗੱਲ ਕਰਨ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਤੁਸੀਂ ਹੋ। ਜਿਹੜੇ ਪੁਲ ਬਣਾਉਣ ਵਾਲੇ ਆ, ਜਿਹੜੇ ਅੰਡਰਬ੍ਰਿਜ ਬਣਾਉਣ ਵਾਲੇ ਆ, ਉਹ ਬਹਿ ਕੇ ਆਪਾਂ ਗੱਲ ਕਰੀਏ ਵੀ ਕਿਵੇਂ ਉਹਨਾਂ ਨੂੰ ਬਣਾਇਆ ਜਾ ਸਕਦਾ, ਕੀ ਉਹਨਾਂ 'ਚ ਇਸ਼ੂ ਨੇ। ਆ ਹੁਣੀ ਇੱਕ ਮੈਨੂੰ ਮਿਲੇ ਨੇ, ਚਾਹੇ ਉਹ 'ਚ ਕੋਈ ਇਸ਼ੂ ਹੋਵੇ, ਕਿਹੜੀ ਅੰਡਰਬ੍ਰਿਜ ਆ ਬੱਬਨਪੁਰ ਦੀ ਗੱਲ ਕੀਤੀ, ਉਹ 'ਚ ਇਸ਼ੂ ਚਾਹੇ ਰੇਲਵੇ ਵੱਲੋਂ ਹੋ ਸਕਦਾ, ਚਾਹੇ ਕੋਈ ਇਸ਼ੂ ਪੰਜਾਬ ਸਰਕਾਰ ਵੱਲੋਂ ਹੁੰਦਾ, ਪਰ ਪਤਾ ਤਾਂ ਲੱਗਦਾ। ਜੇ ਕੱਲ ਮੈਂ ਆਇਆ ਤਾਂ ਪਤਾ ਲੱਗੂ ਸਾਡੇ ਵੱਲੋਂ ਉਹਦਾ ਕੰਪਲੀਟ। ਚਲੋ ਮੈਂ ਉਹ 'ਚ ਵੀ ਨਹੀਂ ਜਾਂਦਾ ਕਿ ਪੰਜਾਬ ਸਰਕਾਰ ਵੱਲੋਂ ਕੋਈ ਫੋਰੈਸਟ ਦੀ ਉਹਨਾਂ ਦੀ ਪਰਮਿਸ਼ਨ ਆ ਜਾਂ ਕੀ ਆ ਕੀ ਨਹੀਂ, ਮੈਂ ਉਸ ਗੱਲ 'ਚ ਵੀ ਨਹੀਂ ਜਾਂਦਾ। ਪਰ ਅੱਜ ਮੁੱਖ ਮੰਤਰੀ ਸਾਹਿਬ ਤੁਸੀਂ ਸਿਰਫ ਇੱਕ ਨਸ਼ੇ ਦੇ ਨਾਂ ਤੇ ਜਿਹੜੀ ਕੰਪੇਨ ਚਲਾਈ ਹੋਈ ਹੈ, ਬਹੁਤ ਵਧੀਆ ਚਲਾਉਣੀ ਚਾਹੀਦੀ ਹੈ, ਪਰ ਉਹ ਕੰਪੇਨ ਤੁਸੀਂ ਹੁਣ ਜਦੋਂ ਦੇਖਿਆ ਸਾਢੇ ਤਿੰਨ ਸਾਲ ਹੋ ਗਏ, ਪੱਲੇ ਕੁਛ ਨਹੀਂ ਰਿਹਾ, ਭਾਂਡੇ ਵਿਕ ਗਏ। ਹੁਣ ਸਿਰਫ ਅਖਬਾਰਾਂ ਤੇ ਮੀਡੀਆ ਚੈਨਲਾਂ ਤੇ ਤੁਹਾਨੂੰ ਦਿਖਾਉਣ ਲਈ ਉਹ ਪਰੋਸਿਆ ਜਾ ਰਿਹਾ। ਉਹਦੇ ਥੱਲੇ ਸਭ ਡਿਵੈਲਪਮੈਂਟ ਦੇ ਕੰਮ ਆ ਦੇਖਿਆ ਤੁਸੀਂ ਗੰਦ ਕਿਵੇਂ ਪਿਆ ਪਿਆ ਜਿਸ ਧੂਰੀ ਦੇ ਵਿੱਚ। ਯਾਰ ਮੈਂ ਮਾੜੇ ਜਾਂ ਚੰਗੇ ਮੈਂ ਨਹੀਂ ਕਹਿੰਦਾ, ਪਰ ਜਿਹੜੇ ਅੱਜ ਤੱਕ ਮੁੱਖ ਮੰਤਰੀ ਰਹੇ ਨੇ ਪੰਜਾਬ ਤੇ ਆਪਣਾ ਪਿੰਡ ਆਪਣਾ ਸ਼ਹਿਰ ਤਾਂ ਉਹਨਾਂ ਨੇ ਚੰਡੀਗੜ੍ਹ ਵਰਗੇ ਬਣਾਏ ਨੇ।
ਇਹ ਇੱਕ ਐਸਾ ਬੰਦਾ ਏ, ਤੁਸੀਂ ਜਾ ਕੇ ਦੇਖ ਲਓ, ਜਿਹੜੇ ਵੀ ਮੁੱਖ ਮੰਤਰੀ ਨੇ ਭਾਈ ਪਹਿਲਾਂ ਰਹੇ ਨੇ ਜਿਹੜੇ ਮੁੱਖ ਮੰਤਰੀ, ਮੈਂ ਕਹਿੰਦਾ ਮਾੜੇ ਨੇ ਚੰਗੇ ਨੇ ਕੁਛ ਨਹੀਂ, ਪਰ ਆਪਣੇ ਸ਼ਹਿਰ ਦੇ ਲਈ ਤਾਂ ਕੀਤਾ। ਇਹ ਇੱਕ ਐਸਾ ਮੁੱਖ ਮੰਤਰੀ ਹੈ, ਕਹੂਗਾ ਤੇ ਮੈਂ ਪੰਜਾਬ ਦਾ, ਜਿਹੜਾ ਪੰਜਾਬ ਦਾ ਜਿਹੜਾ ਘਰੇ ਦਾ ਹੀ ਨਹੀਂ ਆਪਣਾ ਕੁਝ ਕਰ ਸਕਦਾ, ਜਿਹੜੀ ਆਪਦੀ ਕਨਸਟੀਚੁਐਂਸੀ ਆ ਉਹਦਾ ਨਹੀਂ ਕੁਝ ਕਰ ਸਕਿਆ, ਤੇ ਉਹ ਬਾਕੀਆਂ ਦਾ ਕੀ ਕਰੂਗਾ? ਤੇ ਮਜਬੂਰਨ ਅੱਜ ਮੈਨੂੰ ਉਰੇ ਆਉਣਾ ਪਿਆ। ਮੈਂ ਦੇਖਦਾ ਸੀ ਵੀ ਕਦੇ ਵੀ ਇਹ ਬੰਦਾ ਕਰੂਗਾ ਕਰੂਗਾ ਕਰੂਗਾ, ਪਰ ਨਹੀਂ, ਕੱਖ ਨਹੀਂ ਕੀਤਾ। ਇਸ ਕਰਕੇ ਬੜੀ ਮੰਦਭਾਗੀ ਗੱਲ ਆ।